ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਲੋਕ ਸਭਾ ਸੰਗਰੂਰ ਦੀ, ਸੰਗਰੂਰ ਸੀਟ ਦੀ। ਆਮ ਆਦਮੀ ਪਾਰਟੀ ਲਈ ਉੱਤੇ ਇੱਕ ਵਕਾਰ ਦੀ ਸੀਟ ਬਣ ਗਈ ਕਿ ਸਿੱਧੂ ਮੂਸੇ ਵਾਲੇ ਦੇ ਪਿਤਾ ਨੇ ਵੱਡਾ ਐਲਾਨ ਕਰਤਾ। ਤੁਸੀਂ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਸਾਰੀ ਵੀਡੀਓ ਦੇਖੋ, ਤੁਹਾਨੂੰ ਸਿੱਧੂ ਮੂਸੇ ਵਾਲੇ ਦੇ ਪਿਤਾ ਦੀ ਵੀਡੀਓ ਵੀ ਸੁਣਾਉਣਾ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਮੀਤ ਹੇਅਰ ਦੀ ਨੂੰ ਲੈ ਕੇ ਕਹੀ ਵੱਡੀ ਗੱਲ ਤੁਹਾਨੂੰ ਸੁਣਾਉਣੇ ਆ। ਸਿੱਧੂ ਮੂਸੇ ਵਾਲੇ ਦੀ ਬੇਸ਼ੱਕ ਜਿੱਥੇ ਚਰਚਾ ਚੱਲਦੀਆਂ ਸੀ ਕਿ ਉਹਨਾਂ ਦੀ ਐਂਟਰੀ ਹੋ ਸਕਦੀ ਆ, ਪਰ ਐਂਟਰੀ ਤਾਂ ਨਹੀਂ ਹੋਈ, ਪਰ ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈਗਾ। ਉਹ ਬਿਆਨ ਦੇ ਨਾਲ ਆਮ ਆਦਮੀ ਪਾਰਟੀ ਨੂੰ ਨੁਕਸਾਨ ਕਿਤੇ ਨਾ ਕਿਤੇ ਹੋ ਸਕਦਾ ਗਾ। ਇੱਕ ਜਿਹੜੀ ਸੰਗਰੂਰ ਦੀ ਅਹਿਮ ਸੀਟ ਮੰਨੀ ਜਾਂਦੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ, ਉਧਰੋਂ ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ ਤੇ ਅਕਾਲੀ ਦਲ ਵੱਲੋਂ ਚੁੰਦਾ ਸਾਹਿਬ ਅਤੇ ਹੋਰ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਨੁਮਾਇੰਦੇ ਖੜ੍ਹੇ ਕੀਤੇ ਗਏ ਨੇ। ਪਰ ਸਿੱਧੂ ਮੂਸੇ ਵਾਲੇ ਨੇ ਜਿਹੜਾ ਬਿਆਨ ਦਿੱਤਾ ਗਾ, ਬੇਹੱਦ ਜਿਹੜਾ ਕਹਿ ਦਈਏ ਕਿ ਆਮ ਆਦਮੀ ਪਾਰਟੀ ਨੂੰ ਤੇ ਅਸਰ ਪਾਵੇਗਾ ਇਹ ਬਿਆਨ। ਉਹਨਾਂ ਨੇ ਸਿੱਧਾ ਕਿਹਾ ਗਾ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਂਦੇ ਆ, ਫਿਰ ਆਪਾਂ ਕਰਦੇ ਹਾਂ ਅੱਗੇ ਗੱਲਬਾਤ। ਵੀਡੀਓ ਨੂੰ ਸ਼ੇਅਰ ਕਰ ਦਿਓ, ਇੱਕ ਕਮੈਂਟ ਲਿਖਣਾ ਨਾ ਭੁੱਲਿਆ ਕਰੋ। ਕਮੈਂਟ ਵੱਧ ਤੋਂ ਵੱਧ ਸਾਨੂੰ ਰਾਏ ਦਿਓ, ਸੁਝਾਅ ਦਿਓ, ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਨੇ ਵੀਡੀਓ, ਕਿਸ ਹਿਸਾਬ ਨਾਲ ਜਾਂ ਆਪਾਂ ਕਿਸ ਅਰਥ ਨੂੰ ਲੈ ਕੇ, ਜਾਂ ਤੁਹਾਨੂੰ ਕੋਈ ਹੋਰ ਮੁੱਦਾ ਤੁਸੀਂ ਜੇ ਇੱਕ ਕਹਿੰਦੇ ਹੋ ਤਾਂ ਆਪਾਂ ਉਸ ਮੁੱਦੇ ਨੂੰ ਲੈ ਕੇ ਵੀ ਵੀਡੀਓ ਇੱਕ ਵੱਖਰੀ ਬਣਾਇਆ ਕਰਾਂਗੇ। ਤੇ ਤੁਸੀਂ ਕਮੈਂਟ ਜ਼ਰੂਰ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਕਮੈਂਟ ਜ਼ਰੂਰ ਲਿਖਿਆ ਕਰੋ। ਹਾਂ, ਇੱਕ ਗੱਲ ਮੰਨਦਾ ਗਾ ਕਿ ਬਾਕੀ ਪੱਤਰਕਾਰਾਂ ਨਾਲੋਂ ਜੇ ਪੱਤਰਕਾਰ 20% ਫੇਕ ਖਬਰ ਚਲਾਉਂਦੇ ਆ, ਤਾਂ ਮੇਰਾ ਕਹਿਣ ਦਾ ਭਾਵ ਇਹ ਆ ਕਿ ਅਣਜਾਣੇ ਵਿੱਚ, ਜਾਣੇ ਅਣਜਾਣੇ ਵਿੱਚ ਕੋਈ ਖਬਰ ਇੱਧਰ ਉੱਧਰ ਮਾੜੀ ਮੋਟੀ ਹੋ ਸਕਦੀ ਹੈ, ਇੱਕ ਅੱਧਾ ਪਰਸੈਂਟ, ਪਰ ਅਸੀਂ ਜਿਹੜੀ ਖਬਰ ਸੁਣਾਊਂਗਾ, ਜਿਹੜੀ ਖਬਰ ਲਿਆਵਾਂਗੇ, ਉਹ ਅਸਲੀਅਤ ਹੋਊਗੀ, ਉਹਦੇ ਤੱਥ ਸਾਹਮਣੇ ਹੋਣਗੇ, ਕੋਈ ਫੇਕ ਖਬਰ ਨਹੀਂ ਹੋਊਗੀ, ਫੇਕ ਕੋਈ ਵੀ ਚੀਜ਼ ਨਹੀਂ ਹੋਊਗੀ। ਤੁਹਾਨੂੰ ਓਰੀਜਨਲ ਜਿਹੜਾ ਜੋ ਵੀ ਸੁਣਾਵਾਂਗੇ। ਤੇ ਪਹਿਲਾਂ ਤੁਹਾਨੂੰ ਮੂਸੇ ਵਾਲੇ ਦੀ ਜਿਹੜੀ ਪਿਤਾ ਦੀ ਵੀਡੀਓ ਆ, ਚਾਹੇ ਛੋਟਾ ਜਿਹਾ ਕਲਿੱਪ ਆ, ਪਰ ਇਹ ਬਹੁਤ ਵੱਡੇ ਮਾਇਨੇ ਰੱਖਦਾ ਗਾ ਆਪਣੇ ਆਪ ਦੇ ਵਿੱਚ। ਲੋਕ ਸਭਾ ਜਿਹੜਾ ਚੋਣਾਂ ਹੋ ਰਹੀਆਂ ਨੇ, ਉਹ ਸੀਟ ਨੂੰ ਲੈ ਕੇ ਸਿੱਧੂ ਮੂਸੇ ਵਾਲੇ ਦੇ ਪਿਤਾ ਦਾ ਬਿਆਨ ਸੁਣੋ।
ਮਾਧਿਅਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ ਇਹ ਸਰਕਾਰ ਦੀ ਕਾਰਗੁਜ਼ਾਰੀ ਹੈ। ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ, ਇਹਨੂੰ ਇੱਥੋਂ ਚੰਗੀ ਤਰ੍ਹਾਂ ਮਾਂਜ ਕੇ ਤੋਰਿਓ। ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ।
ਦੁਬਾਰਾ ਤੁਹਾਨੂੰ ਮੈਂ ਫੇਰ ਸੁਣਾ ਦਿੰਦਾ।
ਮੈਂ ਤੁਹਾਡੇ ਮਾਧਿਅਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ ਇਹ ਸਰਕਾਰ ਦੀ ਕਾਰਗੁਜ਼ਾਰੀ ਹੈ। ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ, ਇਹਨੂੰ ਇੱਥੋਂ ਚੰਗੀ ਤਰ੍ਹਾਂ ਮਾਂਜ ਕੇ ਤੋਰਿਓ। ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ।
ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਨਾ ਕਿਸੇ ਪਾਰਟੀ ਨਾਲ ਲੈਣਾ ਦੇਣਾ ਗਾ, ਨਾ ਕਿਸੇ ਪਾਰਟੀ ਦੇ ਨਾਲ ਸਾਡਾ ਕੋਈ ਬਖੇੜਾ ਗਾ। ਪਰ ਹਾਂ, ਜਿਹੜੀ ਗੱਲ ਸੱਚਾਈ ਆ, ਜਿਹੜੇ ਹੁਣ ਸਿੱਧੂ ਮੂਸੇ ਵਾਲੇ ਦੇ ਪਿਤਾ ਵੱਲੋਂ ਆਮ ਆਦਮੀ ਪਾਰਟੀ ਵਿੱਚ ਜਿਹੜੇ ਹੁੰਦੇ, ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਉਸ ਸਮੇਂ ਸਿੱਧੂ ਮੂਸੇ ਵਾਲੇ ਦਾ ਜਿਹੜਾ ਕਤਲ ਹੁੰਦਾ ਗਾ। ਜਦੋਂ ਆਪਾਂ ਦੇਖਦੇ ਹਾਂ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਸ ਦਾ ਮੁੱਖ ਮੰਤਰੀ ਮੌਕੇ ਦਾ ਪ੍ਰਕਾਸ਼ ਸਿੰਘ ਬਾਦਲ ਸੀ। ਤਾਂ ਜਿਹੜਾ ਬਰਗਾੜੀ ਕਾਂਡ ਹੋਇਆ, ਬਰਗਾੜੀ ਵਿੱਚ ਜੋ ਹੋਇਆ ਸਭ ਨੂੰ ਪਤਾ ਗਾ, ਤਾਂ ਉਹਦਾ ਜ਼ਿੰਮੇਵਾਰ ਪ੍ਰਕਾਸ਼ ਬਾਦਲ ਸੀ ਤੇ ਉਸ ਨੂੰ ਜਿਹੜਾ ਉਹੀ ਚੀਜ਼ ਜਿਹੜੀ ਉਹਨੂੰ ਲੈ ਕੇ ਬੈਠ ਗਈ। ਪਰ ਜੇਕਰ ਸਰਕਾਰਾਂ ਇਨਸਾਫ ਨਹੀਂ ਕਰਨਗੀਆਂ ਕਿਸੇ ਨਾਲ, ਚਾਹੇ ਉਹ ਬੇਅਦਬੀ ਦਾ ਮੁੱਦਾ ਹੋਵੇ, ਨਸ਼ਿਆਂ ਦਾ ਮੁੱਦਾ ਹੋਵੇ, ਕਿਸੇ ਦੇ ਨੌਜਵਾਨ ਧੀ ਨੂੰ ਜਿਹੜਾ ਮਾਰਨਾ ਹੋਵੇ, ਸਿੱਧੂ ਮੂਸੇ ਵਾਲੇ ਦੇ ਜਿਵੇਂ ਵੱਡਾ ਕਲਾਕਾਰ ਸੀ, ਜਿਵੇਂ ਇਸ ਤਰ੍ਹਾਂ ਘੇਰ ਕੇ ਉਹਨਾਂ ਨੇ ਮਾਰ ਦੇਣਾ, ਤੇ ਸਿੱਧੂ ਮੂਸੇ ਵਾਲੇ ਦੇ ਪਿਤਾ ਦਾ ਕਹਿਣਾ ਕਿ ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਪਿਛਲੀ ਵਾਰ ਵੀ ਸਿੱਧੂ ਮੂਸੇ ਵਾਲੇ ਦੇ ਪਿਤਾ ਵੱਲੋਂ ਸੰਗਰੂਰ ਸੀਟ ਨੂੰ ਲੈ ਕੇ ਜਿਹੜਾ ਉੱਥੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਗਿਆ ਸੀ, ਪਰ ਇਸ ਵੇਲੇ ਫੇਰ ਵੱਡਾ ਐਲਾਨ ਕਰ ਦਿੱਤਾ ਸਿੱਧੂ ਮੂਸੇ ਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿ ਇੱਥੋਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਨਹੀਂ ਜਿੱਤਣਾ ਚਾਹੀਦਾ, ਉਹਨੂੰ ਤੁਸੀਂ ਮਾਂਜ ਕੇ ਧਰ ਦਿਓ, ਹੋਰ ਚਾਹੇ ਕੋਈ ਜਿੱਤੇ ਹਾਰੇ। ਉਹਨਾਂ ਦਾ ਇਹ ਵੱਡਾ ਬਿਆਨ ਆ। ਤੁਸੀਂ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤੁਹਾਨੂੰ ਕੀ ਲੱਗਦਾ ਹੈਗਾ ਸਿੱਧੂ ਮੂਸੇ ਵਾਲੇ ਦੇ ਜਿਹੜੇ ਇਸ ਬਿਆਨ ਨੂੰ ਲੈ ਕੇ, ਕਿ ਇਹ ਬਿਆਨ ਦੇ ਨਾਲ ਤੁਸੀਂ ਕਿੰਨੇ ਸਹਿਮਤ ਹੋ, ਕਿੰਨੇ ਕੁ ਨਹੀਂ? ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।